ਹੁਣ ਅੱਗੇ ਸ਼ੁਰੂ ਕਰਦੇ ਹਾਂ ਉਦਾਸੀ। ਦੁਨੀਆ ਦੇ ਵਿਚਾਰਾਂ ਤੇ ਉਪਰਾਮ ਹੋ ਕੇ ਘਰ ਛੱਡ ਕੇ ਤੇ ਬਾਹਰ ਚਲੇ ਜਾਣ ਨੂੰ ਆਮ ਦੁਨੀਆ ਉਦਾਸੀ ਕਹਿੰਦੇ ਕਹਿੰਦੀ ਹੈ। ਸਿੱਖ ਸੰਪਦਾ ਵਿੱਚੋਂ ਉਦਾਸ ਧਾਰਨ ਕਰਨ ਵਾਲੇ ਸਾਧੂ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੀ ਚੱਲਿਆ, ਜਿਵੇਂ ਬਾਬਾ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਵਾਰ ਭਾਈ ਗੁਰਦਾਸ ਸਿੰਘ ਗੁਰਦਾਸ ਤੇ ਫਿਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਗਲ ਉਤਾਰਾ। ਵਾਰ ਭਾਈ ਗੁਰਦਾਸ ਜੀ ਆਪ ਨੇ ਉਦਾਸੀ ਭੇਖ ਉਤਾਰ ਕੇ ਆਪਣੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਨੂੰ ਦਿੱਤਾ ਤੇ ਬਾਬਾ ਗੁਰਦਿੱਤਾ ਜੀ ਨੂੰ ਦਿੱਤਾ ਤੇ ਉਹਨਾਂ ਤੋਂ ਉਦਾਸੀ ਭੇਖ ਚੱਲਿਆ, ਜਿਸ ਵਿੱਚ ਨਾਂਗੇ ਸਾਧੂ, ਜਟਾਂ ਜੂਟ ਅਥਵਾ ਕੇਸ ਵਾਲੇ ਤੇ ਕਈ ਪਰਮਹੰਸ ਵੀ ਹਨ ਹੰਸਾ ਤੇ ਉਦਾਸੀ ਆਖਦੇ ਹਨ। ਇਸ ਉਦਾਸੀ ਪੰਥ ਦੇ ਚਾਰ ਹਿੱਸੇ ਹਨ। ਇੱਕ ਗੋਂਦ ਸਾਹਿਬ, ਫੂਲ ਸਾਹਿਬ, ਅਲਮ ਅਲਮ ਅਮਲਸਤ ਸਾਹਿਬ, ਬਾਲੂ ਹਸਨਾ। ਇਹਨਾਂ ਚਾਰ ਨਾਵਾਂ ਦੇ ਇਹ ਚਾਰ ਧੂਏ ਜਾਂ ਚਾਰ ਸੰਪਰਦਾਵਾਂ ਉਦਾਸੀ ਭੇਖ ਦੀਆਂ ਹਨ। ਬਾਬਾ ਗੁਰਦਿੱਤੇ ਜੀ ਤੇ ਮਗਰੋਂ ਇਹ ਮਹਾ ਮਹਾਤਮਾ ਮਨ ਜੀ ਮਨਨੀਜਤ ਹੋਏ। ਉਹਨਾਂ ਦੇ ਨਾਮ 'ਤੇ ਇਹ ਚਾਰੇ ਸੰਪਰਦਾਵਾਂ ਮਸ਼ਹੂਰ ਹੋ ਗਈਆਂ। ਉਦਾਸੀ ਧਾਰਨ ਦੀ ਕਿਉਂਕਿ ਲੋੜ ਹੈ। ਜਦ ਜੀਵ ਮਾਤਾ ਦੇ ਗਰਭ ਵਿਖੇ ਹੁੰਦਾ ਹੈ ਤਾਂ ਉੱਥੇ ਬਹੁਤ ਤਕਲੀਫ ਹੁੰਦੀ ਹੈ ਅਤੇ ਐਸੇ ਹਾਲ ਉਸ ਵਕਤ ਜੀਵ ਦਾ ਹੁੰਦਾ ਹੈ, ਜਿਹੜੇ ਗੁਰੂ ਜੀ ਦੱਸਦੇ ਹਨ, ਯਥਾ। ਮੁਖ ਭਲੇ ਮੁਖ ਤਲੇ ਪੈਰ ਉਪਰੇ, ਮਸੰਦੋ ਕਉ ਥੜੇ ਥਾਏ। ਨਾਨਕ ਸੋ ਧਣੀ ਕਿਉ ਵਿਸਾਰੀਓ, ਉਦਰ ਜਿਸ ਦੇ ਨਾਏ। ਜਦ ਵਾਹਿਗੁਰੂ ਦੀ ਕਿਰਪਾ ਨਾਲ ਦੁਨੀਆ 'ਤੇ ਆਉਣਾ ਹੈ ਤਾਂ ਵਾਹਿਗੁਰੂ ਭੁਲਾ ਦਿੰਦਾ ਹੈ ਕਿ ਜੈਸੇ ਗੁਰੂ ਜੀ ਦੱਸਦੇ ਹਨ। ਗਰਭ ਛੋਡ ਮਿਰਤ ਮਿਰਤ ਮੰਡਲ ਆਇਆ, ਤਉ ਨਰਹਿ ਮਨੁ ਵਿਸਾਰਿਆ। ਯਥਾ ਜੂਨ ਛਾਡ ਜੋ ਜਗਤ ਮੈਂ ਆਇਓ, ਲਾਗਤ ਪਵਨ ਖਸਮ ਵਿਸਾਰਿਓ। ਇਹ ਜੀਵ ਦੁਨੀਆ ਦੀ ਹਵਾ ਲੱਗਣ ਨਾਲ ਹੀ ਵਾਹਿਗੁਰੂ ਨੂੰ ਭੁਲਾ ਦਿੰਦਾ ਹੈ ਤੇ ਸੰਸਾਰਕ ਕੰਮਾਂ ਵਿੱਚ ਹੀ ਖਚਤ ਹੋ ਜਾਂਦਾ ਹੈ। ਸੰਸਾਰਕ ਕੰਮ ਕਰਨੇ ਚੰਗੇ ਹਨ, ਪਰ ਜੇ ਨਿਰੰਕਾਰ ਯਾਦ ਰਹੇ। ਸੋ ਸੰਸਾਰਕ ਪਦਾਰਥਾਂ ਦੇ ਮੋਹ ਤੇ ਉਪਰਾਮ ਕਰਨ ਵਾਸਤੇ ਦਿਲ ਵਿੱਚ ਉਦਾਸੀ ਧਾਰਨ ਕਰਨ ਦੀ ਲੋੜ ਹੈ।
ਗੁਰੂ ਨਾਨਕ ਦੇਵ ਜੀ ਦੇ ਮੱਤ ਸਿੱਖ ਪੰਥ ਵਿੱਚ ਆਮ ਦੁਨੀਆ ਵਾਂਗ ਘਰ ਛੱਡ ਕੇ ਬਾਹਰ ਜੰਗਲਾਂ ਵਿੱਚ ਰੱਬ ਨੂੰ ਲੱਭਣ ਲਈ ਜਾਣ ਦਾ ਹੁਕਮ ਨਹੀਂ ਹੈ, ਬਲਕਿ ਗੁਰੂ ਜੀ ਨੇ ਵਾਹਿਗੁਰੂ ਨਿਰੰਕਾਰ ਸਦਾ ਹੀ ਕੋਲ ਦੱਸਿਆ ਹੈ। ਯਥਾ ਗੁਰਵਾਕ: ਫਰੀਦਾ ਜੰਗਲ ਜੰਗਲ ਕਿਆ ਭਾਵੇ, ਬੈਨ ਕੰਡਾ ਮੋੜੇ। ਬਸੀ ਰਥ ਹਿਆਲੀਏ, ਜੰਗਲ ਕਿਆ ਟਨੇਹ। ਤੇ ਕਿਹਾ ਕਿ ਜੰਗਲ ਵਿੱਚ ਵਾਹਿਗੁਰੂ ਨੂੰ ਨਾ ਲੱਭਦਾ ਫਿਰ, ਵਾਹਿਗੁਰੂ ਤੇਰੇ ਹਿਰਦੇ ਵਿੱਚ ਹੀ ਸਦਾ ਵਸਦਾ ਹੈ। ਨੇਰੇ ਨਾਹੀ ਦੂਰ, ਨਿਜ ਆਤਮੇ ਰਹਿਆ ਭਰਪੂਰ। ਤੇ ਤੇਰੇ ਘਰ ਵਿੱਚ ਹੀ ਦਾ ਉਦਾਸ ਪਾਲਣ ਦੀ ਆਗਿਆ ਦਿੰਦਾ ਹੈ ਤੇ ਦਿਆ ਹੈ ਕਿ ਘਰ ਵਿੱਚ ਹੀ ਰਾਜ ਯੋਗ ਕਰੋ। ਸੋ ਗੁਰਮੁਖ ਘਰ ਵਿੱਚ ਹੀ ਉਦਾਸੀ ਹਨ, ਭਾਵ ਕਿ ਗ੍ਰਹਿਸਤੀ ਹੁੰਦਿਆਂ ਹੋਇਆਂ ਮਾਇਆ ਵਿੱਚ ਰਹਿੰਦੇ ਹੋਏ ਵੀ ਮਾਇਆ ਤੋਂ ਅਲੇਪ ਹਨ, ਮਾਇਆ ਦੇ ਮੋਹ ਵਿੱਚ ਫਸੇ ਨਹੀਂ ਹਨ। ਜੋ ਅਖੰਡ ਪਖੰਡ ਕਰ ਕਰਕੇ ਲੋਕਾਂ ਨੂੰ ਰਿਝਾਉਂਦੇ ਹਨ, ਉਹ ਸਦਾ ਦੁੱਖ ਹੀ ਪਾਉਂਦੇ ਹਨ ਤੇ ਅੰਤ ਦੇ ਵਕਤ ਵੀ ਉਹਨਾਂ ਦਾ ਬੁਰਾ ਹਾਲ ਹੁੰਦਾ ਹੈ। ਜੈਸੇ ਗੁਰੂ ਜੀ ਦੱਸਦੇ ਹਨ: ਭੇਖ ਦਿਖਾ ਜੋ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਕਾਤ ਕਾਟਿਓ ਬਾਂਸ ਨਰਕ ਮੂੰ ਲੀਨ। ਗੁਰੂ ਮੱਤ ਵਿੱਚ ਵਿਆਗੀ, ਸੰਨਿਆਸੀ, ਉਦਾਸੀ ਸ਼ਬਦ ਸਭਨਾਂ ਵਾਸਤੇ ਵਰਤਿਆ ਹੈ ਤੇ ਗੁਰਮੁਖ ਉਦਾਸੀਆਂ ਦੇ ਲੱਛਣ ਬਾਣੀ ਵਿੱਚ ਇਉਂ ਦੱਸਦੇ ਹਨ: ਹਿਆ ਕੀ ਭਗਤੀ ਕਰੇ ਬੈਰਾਗੀ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਗੁਰ ਬਚਨੀ ਬਾਹਰ ਰਹੇ ਏਕੋ, ਨਾਨਕ ਭਇਆ ਉਦਾਸੀ। ਵਿੱਚੋਂ ਗ੍ਰਹਿ ਸਦਾ ਰਹੇ ਉਦਾਸੀ, ਜਿਉ ਕਮਲ ਰਹੇ ਵਿੱਚ ਪਾਣੀ ਹੈ। ਸੋ ਗਹਿਰੀ ਸੋ ਦਾਸ ਉਦਾਸੀ ਜਨ ਗੁਰਮੁਖ ਆਪ ਪਛਾਣੀਆ। ਨਾਨਕ ਕਹੇ ਅਵਰ ਨ ਦੂਜਾ, ਸਾਚ ਸ਼ਬਦ ਮਨ ਮਾਨੀਆ। ਸੋ ਸੰਨਿਆਸੀ ਜੇ ਸਤਿਗੁਰ ਸੇਵੇ ਵਿੱਚੋਂ ਆਪ ਗਵਾਇਆ। ਸਾਧਨ ਭੋਜਨ ਕੀ ਆਸ ਨ ਕਰੀ, ਅਚਿੰਤ ਮਿਲੇ ਸੋ ਪਾਇਆ। ਬਕੇ ਨ ਬੋਲੇ ਖਿਮਾ ਧਨ ਸੰਗ੍ਰਹਿ, ਤਮਸ ਨਾਮ ਜਲਾਏ। ਤਨ ਗਹਿਰੀ ਸੰਨਿਆਸੀ ਜੋਗੀ, ਜੇ ਹਰਿ ਚਰਨੀ ਚਿਤ ਲਾਏ। ਇਤਿਆਦਿਕ ਲੱਛਣ ਉਦਾਸੀਆਂ ਦੇ ਸਤਿਗੁਰੂ ਜੀ ਨੇ ਦੱਸੇ ਹਨ। ਸੋ ਗੁਰਮੁਖ ਮਾਇਆ ਵਿੱਚ ਉਦਾਸੀ ਹਨ ਤੇ ਇਹੋ ਜਿਹੇ ਉਦਾਸ ਹੀ ਗੁਰਮਤਿ ਵਿੱਚ ਕਰਨਾ ਯੋਗ ਹੈ। ਸੋ ਹਰ ਇੱਕ ਜੀਵ ਨੂੰ ਚਾਹੀਏ ਕਿ ਦੁਨੀਆ ਵਿੱਚ ਰਹਿੰਦਾ ਹੋਇਆ ਉਸ ਨਿਰੰਕਾਰ ਦੇ ਚਰਨਾਂ ਦਾ ਪਿਆਰ ਬਣ ਕੇ ਤੇ ਸਾਰੀ ਉਦਾਸੀ ਨੂੰ ਧਾਰਨ ਕਰੇ। ਬੈਂਤ।
ਚਾਹੀਏ ਦਿਲ ਵਿੱਚ ਸਦਾ ਉਦਾਸ ਹੋਣਾ, ਘਰ ਛੱਡਣਾ ਕਦੀ ਦਰਕਾਰ ਨਹੀਂ। ਜੰਗਲ ਜਾ ਕੇ ਰੱਬ ਦਾ ਨਾਂ ਲੱਭਣਾ ਹੈ, ਜੇਕਰ ਦਿਲ ਵਿੱਚ ਸੱਚਾ ਪਿਆਰ ਨਹੀਂ। ਇਕਾਂਤ ਥਾਂ 'ਤੇ ਜੋ ਹਿਰਦਾ ਇਕਾਂਤ ਹੋਵੇ, ਮਨ ਟਿਕੇ ਬਿਨ ਇਕੱਲਾ ਦਰਕਾਰ ਨਹੀਂ। ਗੁਰਮੁਖ ਘਰ ਵਿੱਚ ਰਹਿ ਉਦਾਸ ਹੁੰਦੇ, ਭਗਤ ਕੀ ਭਗਤ ਕੀਤਿਆਂ ਹੋਏ ਖੁਆਰ ਨਹੀਂ। ਅਠਾਰਾਂ ਸਿੱਧੀਆਂ ਆਪਣੀ ਮਰਜ਼ੀ ਮੁਤਾਬਕ ਹਨ। ਇੱਕ ਕੰਮ ਨੂੰ ਪੂਰਾ ਕਰ ਲੈਣ ਨਾਲ ਸਿੱਧੀ ਹੈ। ਇਹ ਸਿੱਧੀਆਂ ਗ੍ਰੰਥਕਾਰਾਂ ਨੇ ਅੱਠ ਲਿਖੀਆਂ ਹਨ। ਅਣੀਮਾ ਪਰਮਾਣੂ ਤੁੱਲ ਸੂਖਮ ਹੋ ਜਾਣਾ। ਮਹਿਮਾ ਮਹਾ ਸਥੂਲ ਹੋ ਜਾਣਾ। ਗਰਿਮਾ ਰੂਈ ਜੈਸੇ ਹਲਕੇ ਪਦਾਰਥ ਦਾ ਭਾਰੀ ਹੋ ਜਾਣਾ। ਲਘਿਮਾ ਪਰਬਤ ਜੈਸੇ ਭਾਰੀ ਪਦਾਰਥ ਦਾ ਰੂਈ ਤੁੱਲ ਹਲਕੇ ਹੋ ਜਾਣਾ। ਪੰਜਵਾਂ ਪ੍ਰਾਪਤੀ ਸਭ ਪਦਾਰਥਾਂ ਦੀ ਇੱਛਾ ਅਨੁਸਾਰ ਹੱਥ ਵਿੱਚ ਆ ਜਾਣਾ। ਪ੍ਰਕਾ ਪ੍ਰਕਾਰਜਮ ਰਕਟ ਰੁਕਾਵਟ ਬਿਨਾਂ ਜਲ ਦੀ ਤਰ੍ਹਾਂ ਪ੍ਰਿਥਵੀ ਵਿੱਚ ਲੈ ਕੇ ਲੈ ਹੋ ਜਾਣਾ ਅਰ ਇੱਛਾ ਅਨੁਸਾਰ ਫੇਰ ਪ੍ਰਗਟ ਹੋਵਣਾ। ਵਸ਼ੀਕਰਨ ਭੌਤਿਕ ਪਦਾਰਥਾਂ ਨੂੰ ਆਪਣੀਆਂ ਆਗਿਆ ਵਿੱਚ ਕਰ ਲੈਣਾ। ਇਸ਼ਤਾ ਪਦਾਰਥਾਂ ਨੂੰ ਰਚਣ ਔਰ ਲੈਅ ਕਰ ਕਰਨ ਦੀ ਸ਼ਕਤੀ ਹੋਣੀ। ਗੁਰਮਤਿ ਨਿਰੰਜਨ ਸਾਗਰ। ਇਹ ਅੱਠ ਸਿੱਧੀਆਂ ਗ੍ਰੰਥਕਾਰਾਂ ਨੇ ਲਿਖੀਆਂ ਹਨ, ਪਰ ਕਈ ਗ੍ਰੰਥਕਾਰਾਂ ਨੇ ਅੱਠ ਦੇ ਤੇ ਦਸ ਹੋਰ ਰਲਾ ਕੇ ਅਠਾਰਾਂ ਲਿਖੀਆਂ ਹਨ। ਗੁਰੂ ਜੀ ਨੇ ਵੀ ਬਾਣੀ ਵਿੱਚ ਅਠਾਰਾਂ ਹੀ ਦੱਸੀਆਂ ਹਨ। ਯਥਾ ਗੁਰਵਾਕ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਲ ਤਲ ਧਰਿਆ। ਇਸ ਤੁਕ ਵਿੱਚ ਗੁਰੂ ਜੀ ਨੇ ਅਠਾਰਾਂ ਹੀ ਗਿਣੀ ਗਿਣਤੀ ਜ਼ਾਹਰ ਕੀਤੀ ਹੈ। ਸੋ ਅੱਠ ਉੱਪਰਲੀਆਂ ਤੇ ਬਾਕੀ ਦਸ ਇਹ ਹਨ। ਅਨਰੂਪੀ ਸਿੱਧੀ, ਖੁਦਾ ਖੁਜਾ ਤ੍ਰਿਖਣਾ ਆਦਿਕ ਤਕਲੀਫਾਂ ਨਾ ਵਿਆਪਣੀਆਂ। ਸਰਵਣ ਸਿੱਧੀ, ਦੂਰ ਬੈਠਿਆਂ ਸਭਨਾਂ ਦੀ ਬਾਤ ਸੁਣ ਲੈਣੀ। ਦਰਸ਼ਨ ਸਿੱਧੀ, ਦੂਰ ਬੈਠਿਆਂ ਹੋਇਆਂ ਆਪਣੇ ਨੇਤਰਾਂ 'ਤੇ ਸਭ ਤੋਂ ਸਭ ਕੋ ਦੇਖ ਲੈਣਾ। ਮਾਨੋ ਵੇਗ ਸਿੱਧੀ, ਮਨ ਦੇ ਵੇਗ ਅਨੁਸਾਰ ਜਿੱਥੇ ਦਲੀਲ ਹੋਵੇ ਤਿੱਥੇ ਗਮਨ ਕਰਨਾ। ਕਾਮ ਰੂਪ ਸਿੱਧੀ, ਜੈਸੀ ਇੱਛਾ ਹੋਵੇ ਤੈਸਾ ਰੂਪ ਧਾਰ ਕਰਨ ਕਰ ਲੈਣਾ ਧਾਰਨ ਕਰ ਲੈਣਾ।
ਪਰਕਾਯ ਪ੍ਰਵੇਸ਼ ਸਿੱਧੀ, ਭੂਤ ਦੀ ਤਰ੍ਹਾਂ ਪਰਾਏ ਸਰੀਰ ਵਿੱਚ ਪ੍ਰਵੇਸ਼ ਕਰ ਜਾਣਾ। ਸਵੰਸ਼ ਸਵਸੰਦ ਮਿਰਤਜੂ ਸਿੱਧੀ, ਭੀਖਮ ਪਿਤਾਮਾ ਵਤ ਆਪਣੀ ਇੱਛਾ ਅਨੁਸਾਰ ਦੇਹ ਤਿਆਗਣੀ। ਸੁਰ ਸੋਲ੍ਹਵੀਂ ਸੁਰ ਕ੍ਰੀੜਾ ਸਿੱਧੀ, ਅਪੱਛਰਾਂ 'ਤੇ ਮਿਲ ਕੇ ਵਿਚਰਤੇ ਦੇਵਨ ਕੋ ਦੇਖਣਾ। ਸੰਕਲਪ ਸਿੱਧੀ, ਜੇ ਦਿਲ ਵਿੱਚ ਸੰਕਲਪ ਧਾਰਨ ਕਰੇ ਸੋ ਪੂਰਾ ਹੋਣਾ। ਅਪਹਰ ਤਿਆਗ ਸਿੱਧੀ, ਜਿੱਥੇ ਜਾਣਾ ਚਾਹੇ ਉੱਥੇ ਝੱਟ ਪੁੱਜ ਜਾਵੇ। ਸੋ ਕੁੱਲ ਅਠਾਰਾਂ ਸਿੱਧੀਆਂ ਹੋਈਆਂ। ਇਹਨਾਂ ਸਿੱਧੀਆਂ ਨੂੰ ਸਿੱਧ ਕਰਨ ਲਈ ਜੋਗੀ ਜਨ ਕਿਤਨੀ ਉਮਰ ਤੱਕ ਮਿਹਨਤ ਕਰਦੇ ਹਨ ਤੇ ਫਿਰ ਸਿੱਧੀਆਂ ਵੱਸ ਹੁੰਦੀਆਂ ਹਨ। ਇਹਨਾਂ ਨੂੰ ਪ੍ਰਾਪਤ ਕਰਕੇ ਫਿਰ ਸਿੱਧੀਆਂ ਵਾਲੇ ਲੋਕਾਂ ਨੂੰ ਆਪਣੀ ਸ਼ਕਤੀ ਦਿਖਾਉਂਦੇ ਹਨ। ਜੈਸੇ ਸਿੱਧੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੀ ਤਾਕਤ ਦਿਖਾਈ। ਜੈਸੇ ਲਿਖਿਆ ਹੈ ਕਿ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਸ਼ਿਵਰਾਤ ਦੇ ਮੇਲੇ 'ਤੇ ਅਚਲ ਬਟਾਲੇ ਆਏ ਤਾਂ ਸਭ ਦੁਨੀਆ ਸਿੱਧਾਂ ਨੂੰ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਆ ਡਿੱਗੀ। ਇਸ ਨਜ਼ਾਰੇ ਨੂੰ ਦੇਖ ਕੇ ਸਿੱਧਾਂ ਦੀ ਸਿੱਧ ਵੀ ਬਾਬੇ ਜੀ ਦੇ ਕੋਲ ਆ ਗਏ। ਫੇਰ ਕਈ ਪ੍ਰਕਾਰ ਦੀ ਗਿਆਨ ਗੋਸ਼ਟੀ ਕਰਕੇ ਬਾਬੇ ਜੀ ਨੂੰ ਪਾਣੀ ਪਿਲਾਉਣ ਲਈ ਕਿਹਾ। ਜਦ ਗੁਰੂ ਜੀ ਪਾਣੀ ਲੈਣ ਗਏ ਤਾਂ ਸਿੱਧਾਂ ਨੇ ਆਪਣੀ ਤਾਕਤ ਨਾਲ ਪਾਣੀ ਲੁਕਾ ਕੇ ਤੇ ਉੱਥੇ ਨਿਧੀਆਂ ਦੀ ਸ਼ਕਤੀ ਅਨੁਸਾਰ ਹੀਰੇ, ਰਤਨ, ਜਵਾਹਰ ਆਦਿਕ ਖਿੰਡਾ ਦਿੱਤੇ। ਭਾਵ ਕਿ ਉਸ ਜਗ੍ਹਾ ਹੀਰੇ, ਰਤਨ, ਜਵਾਹਰ ਆਦਿਕ ਨਜ਼ਰੀਂ ਆਵਣ ਲੱਗੇ। ਸਿੱਧਾਂ ਦਾ ਮਤਲਬ ਸੀ ਕਿ ਸਾਡੀ ਇਸ ਪ੍ਰਕਾਰ ਦੀ ਕਰਾਮਾਤ ਦੇਖ ਕੇ ਗੁਰੂ ਜੀ ਗੁਰੂ ਨਾਨਕ ਦੇਵ ਜੀ ਸਾਡੇ ਮੱਤ ਵਿੱਚ ਆ ਜਾਣਗੇ। ਪਰ ਬਾਬੇ ਜਾਣੀ ਜਾਣ ਨੇ ਸਭ ਕੁਝ ਜਾਣ ਲਿਆ ਤੇ ਆਪਣੀ ਤਾਕਤ ਨਾਲ ਸਿੱਧਾਂ ਨੂੰ ਜਿੱਤ ਕੇ ਸਤਿਨਾਮ ਦਾ ਉਪਦੇਸ਼ ਦਿੱਤਾ। ਉਪਰੋਕਤ ਸਾਖੀ ਤੋਂ ਪਤਾ ਲੱਗਦਾ ਹੈ, ਇਸੇ ਤਰ੍ਹਾਂ ਪਦਾਰਥ ਰਚ ਕੇ ਦਿਖਾ ਦੇਣ ਤੇ ਸਮੇਟ ਲੈਣ ਦਾ ਨਾਮ ਸਿੱਧੀ ਹੈ। ਪਰ ਸਤਿਗੁਰੂ ਜੀ ਦੇ ਪਿਆਰੇ ਜਿਹੜੇ ਕਿ ਰਾਤ ਦਿਨੇ ਸਾਸ ਗਰਾਸ ਵਾਹਿਗੁਰੂ ਨੂੰ ਯਾਦ ਕਰਦੇ ਹਨ ਤੇ ਰੱਬੀ ਰੰਗ ਵਿੱਚ ਮਸਤ ਰਹਿੰਦੇ ਹਨ, ਉਹਨਾਂ ਭਗਤਾਂ ਪਾਸ ਇਹ ਸਿੱਧੀਆਂ ਆਪੇ ਹੀ ਹਾਜ਼ਰ ਹੋ ਜਾਂਦੀਆਂ ਹਨ। ਕਿਉਂਕਿ ਨਾਮ ਹੀ ਸਭਨਾਂ ਚੀਜ਼ਾਂ ਦਾ ਕਰਤਾ ਹੈ। ਨਾਮ ਦਾ ਜਿੱਥੇ ਨਿਵਾਸ ਹੋਵੇ, ਉੱਥੇ ਚੀਜ਼ਾਂ ਨੇ ਵੀ ਨਿਵਾਸ ਕਰਨਾ ਹੋਇਆ। ਇਸੀ ਵਾਸਤੇ ਸਤਿਗੁਰੂ ਜੀ ਨੇ ਦੱਸਿਆ ਹੈ।
ਰਿੱਧੀਆਂ ਸਿੱਧੀਆਂ ਨਾਮੇ ਦੀ ਦਾਸੀ। ਰਿੱਧੀਆਂ ਸਿੱਧੀਆਂ ਨਾਮ ਜਪਣ ਵਾਲਿਆਂ ਦੀਆਂ ਦਾਸੀਆਂ ਹਨ। ਇਸ ਵਾਸਤੇ ਪਰਮਾਤਮਾ ਦਾ ਨਾਮ ਜਪਿਆ ਹੋਇਆ, ਦਰਸ਼ਨ ਕੀਤਿਆਂ ਸਭ ਦੁੱਖ ਆਦਿਕ ਦੂਰ ਹੋ ਕੇ ਸਭ ਪਦਾਰਥ ਪ੍ਰਾਪਤ ਹੋ ਜਾਂਦੇ ਹਨ, ਜੈਸੇ ਗੁਰੂ ਜੀ ਦੱਸਦੇ ਹਨ। ਜਥਾ ਦੇਖੇ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੂਖ। ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮਧੇਨ ਪਰ ਜਾਤ ਹਰ ਹਰ ਰੁਖ। ਸੋ ਇਸ ਵਾਸਤੇ ਸਿੱਧੀਆਂ ਪ੍ਰਾਪਤ ਕਰਨ ਦੇ ਚਾਹਵਾਨਾਂ ਨੂੰ ਕੇਵਲ ਪਰਮਾਤਮਾ ਦਾ ਨਾਮ ਜਪਣਾ ਹੀ ਠੀਕ ਹੈ ਅਤੇ ਜਪਣਾ ਚਾਹੀਦਾ ਹੈ। ਕਵਿਤ। ਸਿੱਧੀਆਂ ਦੇ ਲਈ ਲੋਕ ਕਰਦੇ ਕਠਿਨ ਤਪ, ਸਿੱਧੀਆਂ ਦੇ ਲਈ ਜੱਗ ਸਾਧਦੇ ਨੇ ਸਾਧ ਨੇ ਗਵਾਂਵਦੇ। ਸਿੱਧੀਆਂ ਦੇ ਲਈ ਘਰ ਬਾਰ ਨੂੰ ਤਿਆਗਦੇ ਨੇ, ਰਾਤ ਦਿਨ ਬੈਠ ਜੰਗਲਾਂ ਵਿੱਚ ਨੇ ਬਿਤਾਵਦੇ। ਮਿਲ ਜਾਵੇ ਸਿੱਧੀ ਜੇ ਕਦੀ ਉਹਨਾਂ ਜੀਵਾਂ ਤਾਈਂ, ਲੋਕਾਂ ਵਿੱਚ ਆਏ ਕਰਾਮਾਤ ਨੇ ਦਿਖਾਵਦੇ। ਤਾਂ ਤੇ ਜਿਹੜੇ ਕਰਦੇ ਹੈ ਭਗਤ ਕਰਤਾਰ ਸੰਦੀ, ਰਿੱਧ ਸਿੱਧ ਪਰ ਜਾਤ ਪਾਸ ਉਹਨਾਂ ਆਵਦੇ। ਇੱਥੋਂ ਸਮਾਪਤ ਕਰਦੇ ਹਾਂ। ਨੌ ਨਿਧੀਆਂ। ਆਪਣੀ ਮਰਜ਼ੀ ਮੁਤਾਬਕ ਪਦਾਰਥ ਰਚ ਕੇ ਦਿਖਾ ਦੇਣਾ ਅਥਵਾ ਪਦਾਰਥ ਸਦਾ ਜਮ੍ਹਾਂ ਰੱਖਣ ਦਾ ਨਾਮ ਨਿਧੀ ਹੈ। ਅਥਵਾ ਨਿਧ ਨਾਮ ਖਜ਼ਾਨੇ ਦਾ ਵੀ ਹੈ। ਜਿਨ੍ਹਾਂ ਪੁਰਸ਼ਾਂ ਨੇ ਤਪ ਆਦਿਕ ਤੇ ਬਹੁਤ ਮਸ਼ੱਕਤ ਆਦਿ ਕੀਤੀ, ਉਹਨਾਂ ਨੂੰ ਇਹ ਨਿਧੀਆਂ ਪ੍ਰਾਪਤ ਹੋਈਆਂ। ਉਹਨਾਂ ਨੇ ਨਿਧੀਆਂ ਇਸ ਵਾਸਤੇ ਪ੍ਰਾਪਤ ਕੀਤੀਆਂ ਕਿ ਅਸੀਂ ਆਪਣੀ ਮਰਜ਼ੀ ਮੁਤਾਬਕ ਪਦਾਰਥ ਵਰਤਾਂਗੇ ਤੇ ਦੂਜਾ ਧਨ ਆਦਿਕ ਬਾਹਰਲੇ ਹੋਣ ਕਰਕੇ ਲੋਕ ਸਾਡੇ ਅਧੀਨ ਬਣ ਜਾਣਗੇ ਤੇ ਸਾਡੀ ਮਾਨ ਪ੍ਰਤਿਸ਼ਠਾ ਵਧੇਗੀ। ਜੈਸਾ ਕਿ ਇੱਕ ਵਿਦਵਾਨ ਨੇ ਇਹਨਾਂ ਦਾ ਹਾਲ ਇਸ ਪ੍ਰਕਾਰ ਲਿਖਿਆ ਹੈ ਕਿ ਜਿਸ ਕੋਲ ਧਨ ਹੋਵੇ, ਬਾਕੀ ਲੋਕ ਵੀ ਉਸਦੇ ਅਧੀਨ ਹੋ ਜਾਂਦੇ ਹਨ। ਜੈਸਾ ਕਿ ਇੱਕ ਸਾਖੀ ਹੈ। ਇੱਕ ਸੰਤ ਕੋਲ ਤਿੰਨ ਲੜਕੀਆਂ ਲੜਕੀਆਂ ਹਮੇਸ਼ਾ ਸੇਵਾ ਕਰਨ ਜਾਇਆ ਕਰਦੀਆਂ ਸਨ ਤੇ ਸਦਾ ਸੇਵਾ ਕਰਕੇ ਆਪਣਾ ਸਰੀਰ ਸਫਲ ਕਰਦੀਆਂ ਸਨ। ਜਦ ਉਹ ਤਿੰਨੇ ਵੱਡੀਆਂ ਹੋ ਕੇ ਵਿਆਹੀਆਂ ਗਈਆਂ ਤਾਂ ਮੁਕਲਾਵੇ ਤੁਰਨ ਸਮੇਂ ਤਿੰਨੇ ਸਹੇਲੀਆਂ ਸੰਤਾਂ ਨੂੰ ਮੱਥਾ ਟੇਕਣ ਆਈਆਂ ਤੇ ਆਪੋ ਆਪਣੇ ਮਨੋਕਾਮਨਾ ਅਨੁਸਾਰ ਮੱਥਾ ਟੇਕ ਕੇ ਸੰਤਾਂ ਕੋਲੋਂ ਵਰ ਮੰਗਿਆ। ਪਰੰਤੂ ਮਨ ਵਿੱਚ ਹੀ ਸੰਤਾਂ ਅਸੀਸ ਦਿੱਤੀ, ਬੱਚੀ ਜਾਓ ਤੇ ਸਹੁਰੇ ਘਰ ਸੁਖੀ ਵਸੋ, ਨਿਰੰਕਾਰ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ। ਜਦ ਵਰ ਲੈ ਕੇ ਬਾਹਰ ਆਈਆਂ ਤਾਂ ਇੱਕ ਦੂਜੀ ਨੂੰ ਪੁੱਛਣ ਲੱਗੀਆਂ, ਭੈਣੇ ਤੂੰ ਕੀ ਵਰ ਮੰਗਿਆ ਹੈ? ਤਾਂ ਇੱਕ ਜਣੀ ਬੋਲੀ ਕਿ ਮੈਂ ਤਾਂ ਵਿਦਵਾਨ ਪੁੱਤਰ ਮੰਗਿਆ ਹੈ।
ਕਿਉਂਕਿ ਵਿਦਵਾਨ ਦੀ ਹਰ ਇੱਕ ਜਗ੍ਹਾ ਕਦਰ ਹੁੰਦੀ ਹੈ ਤੇ ਹਰ ਇੱਕ ਜਗ੍ਹਾ ਪੁੱਜ ਸਕਦਾ ਹੈ। ਦੂਜੀ ਬੋਲੀ, ਮੈਂ ਤਾਂ ਸੂਰਮਾ ਪੁੱਤਰ ਮੰਗਿਆ ਹੈ। ਸੂਰਬੀਰ ਆਦਮੀ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਤੀਜੀ ਬੋਲੀ ਕਿ ਮੈਂ ਤਾਂ ਧਨੀ ਪੁੱਤਰ ਮੰਗਿਆ ਹੈ, ਕਿਉਂਕਿ ਧਨ ਨਾਲ ਸਭ ਕੁਝ ਕਰ ਸਕੀਦਾ ਹੈ ਤੇ ਧਨ ਦੇ ਹੋਣ ਕਰਕੇ ਮੂਰਖ ਵੀ ਚਤੁਰ ਵਿਦਵਾਨ ਹੋ ਜਾਂਦਾ ਹੈ। ਜਥਾ ਗੁਰਵਾਕ। ਆਥੇ ਹੋਏ ਤਾਂ ਮੁਗਧ ਸਿਆਣਾ ਤੇ ਸੂਰਮੇ ਬਹਾਦਰਾਂ ਨੂੰ ਨੌਕਰ ਰੱਖ ਲੈਂਦਾ ਹੈ ਤੇ ਵਿਦਵਾਨ ਵੀ ਉਸ ਕੋਲ ਆ ਜਾਂਦੇ ਹਨ। ਐਸੀਆਂ ਗੱਲਾਂ ਕਰਦੀਆਂ ਹੋਈਆਂ ਮਿਲ ਗਿਲ ਕੇ ਆਪੋ ਆਪਣੇ ਸਹੁਰੇ ਚਲੀਆਂ ਗਈਆਂ। ਕੁਝ ਸਮਾਂ ਪਾ ਕੇ ਤਿੰਨਾਂ ਦੇ ਘਰ ਆਪੋ ਆਪਣੀ ਇੱਛਾ ਅਨੁਸਾਰ ਪੁੱਤਰ ਜੰਮੇ। ਇੱਕ ਦੇ ਘਰ ਵਿਦਵਾਨ ਤੇ ਇੱਕ ਦੇ ਘਰ ਸੂਰਮਾ ਤੇ ਇੱਕ ਦੇ ਘਰ ਧਨੀ। ਕੁਝ ਸਮੇਂ ਦੇ ਬਾਅਦ ਜਦ ਵਿਦਵਾਨ ਤਕੜਾ ਹੋਇਆ ਤੇ ਕਥਾ ਕਰਨ ਲੱਗਾ ਤਾਂ ਫਿਰਦੇ ਤੁਰਦੇ ਨੇ ਧਨੀ ਦੇ ਘਰ ਹੀ ਕਥਾ ਆਣ ਰੱਖੀ ਤੇ ਸੂਰਬੀਰ ਦੀ ਵੀ ਉੱਥੇ ਹੀ ਧਨੀ ਦੇ ਪਾਸ ਨੌਕਰ ਆਣ ਹੋਇਆ। ਕੁਦਰਤ ਨਾਲ ਤਿੰਨੇ ਸਹੇਲੀਆਂ ਇੱਕੇ ਸਮੇਂ ਇਕੱਠੀਆਂ ਹੋ ਗਈਆਂ ਤਾਂ ਧਨ ਧਨਵਾਨ ਦੀ ਮਾਤਾ ਨੇ ਕਿਹਾ, ਕਿਉਂ ਭੈਣੇ, ਹੈ ਨਾ ਹੈ ਨਾ ਮੇਰੇ ਪੁੱਤਰ ਵੱਡਾ ਤੇ ਧਨ ਦਾ ਪ੍ਰਤਾਪ ਵੱਡਾ, ਜਿਸ ਧਨ ਦੇ ਲੈਣ ਬਦਲੇ ਤੁਹਾਡੇ ਪੁੱਤਰ ਮੇਰੇ ਪੁੱਤਰ ਕੋਲ ਚੱਲ ਆਏ ਹਨ। ਦੂਸਰੀ ਕਹਿਣ ਲੱਗੀ, ਹਾਂ ਭੈਣੇ, ਦੁਨੀਆ ਵਿੱਚ ਧਨ ਸਭ ਤੋਂ ਵੱਡੀ ਚੀਜ਼ ਹੈ। ਸੋ ਧਨ ਆਦਿਕ ਹੋਣ ਕਰਕੇ ਸਭਨਾਂ 'ਤੇ ਹੁਕਮ ਚਲਾਉਣਾ ਵੀ ਨਿਧੀ ਹੈ, ਨਿਧੀ ਨਿਧੀ ਹੀ ਅਖਵਾਉਂਦੀ ਹੈ। ਇਹ ਨਿਧੀਆਂ ਕਈ ਗ੍ਰੰਥਕਾਰਾਂ ਨੇ ਨੌ ਲਿਖੀਆਂ ਹਨ ਤੇ ਕਈਆਂ ਨੇ ਅੱਠ ਹੀ ਲਿਖੀਆਂ ਹਨ। ਸੰਸਕ੍ਰਿਤ ਦੇ ਵਿਦਵਾਨਾਂ ਨੇ ਇਹ ਨੌ ਨਿਧੀਆਂ ਲਿਖੀਆਂ ਹਨ: ਪਦਮ, ਮਹਾਪਦਮ, ਮਕਰ, ਕਛਪ, ਮੁਕੰਦ, ਕੁੰਦ, ਨੀਲ, ਸ਼ੰਖ, ਖਰਬ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ ਤੇ ਇਹਨਾਂ ਗ੍ਰੰਥਕਾਰਾਂ ਦੇ ਕਹੇ ਅਨੁਸਾਰ ਇੰਨਾ ਚਿਰ ਰਹਿਣ ਵਾਲੀਆਂ ਹਨ ਇਤਨਾ ਚਿਰ ਰਹਿਣ ਵਾਲੀਆਂ ਹਨ ਤੇ ਇਹ ਪੂਰਬਲੇ ਪੁੰਨ ਤੋਂ ਪ੍ਰਾਪਤ ਕਰਕੇ ਅਗਾਂਹ ਘਾਲਣਾ ਘਾਲਦੇ ਘਾਲਣੀ ਕਰਕੇ ਪ੍ਰਤਾਪ ਹੋਣ ਵਾਲੀਆਂ ਹਨ। ਪਰਮ ਸਰਵਣ ਆਦਿਕ ਜਤੌ ਦੀ ਖਰੀਦਣ ਫਰੋਖਤ ਫਰੋਖਤ ਕਰਨੀ ਯੋਗ ਸਭ ਦੇਵ ਮੰਦਰ ਬਣਵਾਏ ਤੇ ਸ੍ਰੇਸ਼ਟ ਉਚਾਰਨ ਵਾਲਾ ਹੋਣਾ ਪਦਮ ਨਿਧ ਸਦਾਉਂਦੀ ਹੈ। ਜੈ ਨਿਧ ਸਤੋ ਗੁਣੀ ਪੁੱਤਰ ਪੋਤਰਿਆਂ ਤੱਕ ਰਹਿੰਦੀ ਹੈ।
ਤੇ ਮੋਤੀ, ਮੂੰਗੇ, ਹੀਰੇ, ਮਾਣਕ ਮਾਣਕ ਦੀ ਕੋ ਦੀ ਸੌਦਾਗਰੀ ਕਰਨੀ, ਉੱਤਮ ਪੁਰਸ਼ਾਂ ਕੋ ਦਾਨ ਦੇਣਾ। ਇਸ ਦਾ ਨਾਮ ਮਹਾਪਦਮ ਨਿਧੀ ਹੈ। ਇਹ ਨਿਧੀ ਵੀ ਸਤੋ ਗੁਣੀ ਤੇ ਸੱਤ ਪੀੜ੍ਹੀਆਂ ਤੱਕ ਰਹਿੰਦੀ ਹੈ। ਬਾਣ, ਖਰਗੜ, ਬਰਛੀ, ਧਨੁੱਖ, ਢਾਲ ਆਦਿਕ ਜਮ੍ਹਾਂ ਕਰਕੇ ਇਨਕੀ ਸੌਦਾਗਰੀ ਕਰਕੇ ਰਾਜਸੋਂ ਮੇਂ ਮੈਤਰੀ ਰੱਖੇ। ਇਸ ਦਾ ਨਾਮ ਮਕਰ ਨਿਧ ਹੈ। ਇਹ ਨਿਧ ਤਮੋ ਗੁਣੀ ਹੈ, ਏਕ ਪੁਰਖ ਤੱਕ ਰਹੇਗੀ। ਅੰਨ ਘੀ, ਗੁੜ, ਤਿਲਾਦਿਕੋਂ ਕਾ ਵਿਵਹਾਰ ਕਰਨਾ, ਕਛਪ ਦੇ ਸਮਾਨ ਅੰਗਾਂ ਦਾ ਸੰਕੋਚ ਕਰਨਾ, ਥਾਵਾ ਰੱਖਣਾ, ਨਾ ਆਪ ਖਾਣਾ, ਨਾ ਕਿਸੇ ਦੇ ਧਨ ਆਦਿਕ ਦੇਣਾ, ਜ਼ਮੀਨ ਵਿੱਚ ਦਬਾ ਰੱਖਣਾ। ਇਸ ਦਾ ਨਾਮ ਕਛਪ ਨਿਧ ਹੈ। ਇਹ ਨਿਧ ਤਮੋ ਗੁਣੀ ਹੈ, ਏਕ ਪੁਰਖ ਪਰਯੰਤ ਰਹਿੰਦੀ ਹੈ। ਵੀਣਾ, ਮ੍ਰਿਦੰਗ ਆਦਿਕ ਬਾਜ ਸੰਗ੍ਰਹਿ ਕਰਨੇ, ਭੱਟ, ਮਗਜ ਮਗਧ, ਸੂਤ, ਗਵਾਇਆ ਤੇ ਕੋ ਧਨ ਦੇਣ, ਵੇਸਵਾ ਗਮਨ ਕਰਨਾ। ਇਸ ਦਾ ਨਾਮ ਕੰਦ ਨਿਧੀ ਹੈ। ਇਸ ਨਿਧੀ ਰਜੋ ਗੁਣੀ ਹੈ, ਇਸ ਪੁਰਖ ਪਰਯੰਤ ਰਹਿੰਦੀ ਹੈ। ਧਾਤੂ ਤੇ ਰਤਨਾਂ ਦੇ ਅਨਦੈਕਤਾ ਜਥਾ ਪਰ ਕਰਨਾ, ਅਪਮਾਨ ਦਾ ਬਚਨ ਨਾ ਸਹਾਰਨਾ, ਵਡਿਆਈਆਂ ਹੋਇਆ ਵਡਿਆਇਆ ਹੋਇਆ ਬਹੁਤ ਹੀ ਪ੍ਰਤੀਤ ਕਰਨੀ, ਬਹੁਤ ਪਰਜਾ ਹੋਣੀ, ਸੰਤਾਨ ਅੱਛੀ ਹੋਣੀ, ਪੂਰਵ ਮਿੱਤਰੋਂ ਸੇ ਮਿਲਾਪ, ਵਾਹ ਪ੍ਰੇਮ ਅਲੋਪ ਕਰਨਾ, ਨਵਿਓਂ ਸੇ ਬਹੁ ਬਹੁਤ ਕਰਨਾ। ਇਸ ਦਾ ਨਾਮ ਕੁੰਦ ਨਿਧੀ ਹੈ। ਇਹ ਰਾਜਸ ਤਾਮਸ ਹੈ ਤੇ ਦੋ ਪੀੜ੍ਹੀ ਤੱਕ ਰਹਿੰਦੀ ਹੈ। ਬਸਵ ਕੱਪ ਬਸਤ, ਕਪਸ਼, ਅੰਨ, ਫਲ, ਪੁਸ਼ਪ, ਮੋਤੀ, ਮੂੰਗੀ, ਸ਼ੰਖ, ਸਿੱਪੀ, ਲੜਕੀਆਂ ਔਰ ਬਹੁਤ ਜਲਦੀ ਜਲ ਦੀ ਵਸਤੂ ਹੀ ਸੌਦਾਗਰੀ ਕਰਨੀ, ਤਲਾਬ, ਬਗੀਚੇ ਲਗਾਉਣੇ, ਨਦੀਆਂ ਦੇ ਪੁਲ ਬਣਾਉਣੇ, ਬਿਰਛੋਂ ਕੇ ਜੰਗਲ ਔਰ ਪੁਸ਼ਪ ਵਾਟਿਕਾ ਆਦਿ ਅਨੇਕ ਪ੍ਰਕਾਰ ਦੇ ਭੋਗੋ ਭੋਗੋਂ ਦਾ ਭੋਗ ਭੋਗਤਾ ਹੋਣਾ। ਇਸ ਦਾ ਨਾਮ ਨੀਲਮ ਨਿਧ ਹੈ। ਇਸ ਨਿਧ ਸਾਤਵਿਕ ਤੇ ਤਾਮਸ ਹੈ, ਤਿੰਨ ਪੀੜ੍ਹੀਆਂ ਤੱਕ ਰਹਿੰਦੀ ਹੈ। ਅਕੇਲਾ ਹੀ ਉੱਤਮ ਭੋਜਨ ਕਰੇ ਅਤੇ ਉੱਤਮ ਬਸਤਰ ਪਹਿਰੇ ਔਰ ਸਭ ਕੋ ਮਾੜਾ ਅੰਨ ਦੇਵੇ, ਬਸਤਰ ਮੈਲੇ ਦੇਵੇ, ਸੂਤ ਦਰਦੀਓ ਕੋ ਕੁਛ ਨਾ ਦੇਵੇ, ਕੇਵਲ ਆਪਣਾ ਸਰੀਰ ਹੀ ਪਾਲਣਾ ਕਰੇ। ਇਸ ਨਿਧ ਦਾ ਨਾਮ ਸੰਤ ਨਿਧ ਹੈ ਸੰਤ ਨਿਧ ਹੈ ਤੇ ਇਹ ਨਿਧ ਰਜੋ ਤਮੋ ਹੈ ਤੇ ਇੱਕ ਪੁਰਖ ਪਰਯੰਤ ਰਹਿੰਦੀ ਹੈ।
ਆਮ ਕਰਕੇ ਹਰ ਤਰ੍ਹਾਂ ਦਾ ਪਦਾਰਥ ਕੋਲ ਹੋਣਾ ਖਬਰ ਨਿਧ ਕਹੀ ਜਾਂਦੀ ਹੈ। ਇਹ ਨੌ ਨਿਧਾਂ ਕਈਆਂ ਨੇ ਅੱਠ ਅੱਠ ਲਿਖੀਆਂ ਹਨ, ਪਰੰਤੂ ਨੌ। ਗੁਰਮਤਿ ਨਿਧ ਵਿੱਚ ਅਠਾਰਾਂ ਦਾ ਵੇਰਵਾ ਹੈ ਹਨ, ਪਰ ਗੁਰੂ ਜੀ ਦੇ ਮੱਤ ਵਿੱਚ ਸਰਬ ਪਦਾਰਥਾਂ ਦੀ ਪ੍ਰਾਪਤੀ ਦਾ ਨਾਮ ਨੌ ਨਿਧੀਆਂ ਗਿਣਿਆ ਗਿਆ ਹੈ। ਜਿਨ੍ਹਾਂ ਪੁਰਸ਼ਾਂ ਨੇ ਵਾਹਿਗੁਰੂ ਨਿਰੰਕਾਰ ਦੀ ਭਗਤੀ ਕੀਤੀ ਹੈ, ਉਹਨਾਂ ਪੁਰਸ਼ਾਂ ਨੂੰ ਵਾਹਿਗੁਰੂ ਨੇ ਨਿਧੀਆਂ ਸਿੱਧੀਆਂ ਬਖਸ਼ ਦਿੱਤੀਆਂ ਹਨ। ਜੈਸਾ ਗੁਰਵਾਕ ਹੈ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਤੋਟ ਨ ਆਵੇ ਕਾਈ ਰਾਮ। ਖਾਤ ਖਰਚ ਬਿਲਸਤ ਸੁਖ ਪਾਈਏ, ਕਰਤੇ ਕੀ ਦਾਤ ਸਵਾਈ ਰਾਮ। ਸੋ ਵਾਹਿਗੁਰੂ ਦਾ ਨਾਮ ਜਪਣੇ ਕਰ ਸਰਬ ਪਦਾਰਥ ਪ੍ਰਾਪਤ ਹੁੰਦੇ ਹਨ। ਸੋ ਜਿਨ੍ਹਾਂ ਪੁਰਸ਼ਾਂ ਨੂੰ ਨਿਧੀਆਂ ਪ੍ਰਾਪਤ ਕਰਨ ਦਾ ਸ਼ੌਂਕ ਹੈ, ਉਹ ਕੇਵਲ ਸਾਧ ਸੰਗਤ ਵਿੱਚ ਜਾ ਕੇ ਭਜਨ ਬੰਦਗੀ ਕਰਨ। ਮਿੱਤ ਸਭਨਾ ਮਨੁੱਖਾਂ ਸੰਦਾਂ ਚਿੱਤ ਸਦਾ ਚਾਹੁੰਦਾ ਹੈ। ਰਾਜ ਭਾਗ ਭੋਗ ਮੈਂ ਤਾਂ ਹੋਵਣਾ ਪ੍ਰਸੰਨ ਜੀ। ਘਰ ਬਾਰ ਮੇਰੇ ਸਭ ਲੋਕ ਨਾਲੋਂ ਉੱਚੇ ਹੋਣ, ਦੁਨੀਆਂ ਦੇ ਲੋਕ ਮੈਨੂੰ ਕਹੇ ਧੰਨ ਧੰਨ ਜੀ। ਜਿਹੜੇ ਕੰਮ ਵੱਲ ਮੈਂ ਤਾਂ ਚਿੱਤ ਦਾ ਖਿਆਲ ਕਰਾਂ, ਬੜੀ ਛੇਤੀ ਨਾਲ ਉਹ ਤਾਂ ਸੌਰ ਮੇਰੇ ਕੰਮ ਸੌਰੇ ਮੇਰੇ ਕੰਮ ਜੀ। ਪਰੰਤੂ ਇਹ ਤਾਂ ਕੰਮ ਸਾਰੇ ਉਦੋਂ ਰਾਸ ਹੋਂਦੇ ਨੇ, ਜਦੋਂ ਕਰੇ ਭਗਤ ਨਾਮ ਜਪੇ ਹਰ ਹਰ ਦਮ ਜੀ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਦੀ ਬੱਚੀ ਦੇ ਸਿਰ 'ਤੇ ਹੱਥ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।